ਇਹ ਸੂਦਾ ਬਾਰਾ ਸਲੋ ਹੋ ਗਿਆ ਹੈ ਆਪਣੇ ਦਿਵਾਲੀ ਤੇ ਪਹਿਲਾਂ ਦਿਵਾਲੀ ਤੋਂ ਬਾਅਦ ਆਇਆ ਵਾ ਤੇ ਆ ਤਿੰਨ ਚਾਰ ਮਹੀਨੇ ਰਿਹਾ ਤੇ ਨਵੰਬਰ ਚ ਆਇਆ ਫਿਰ 17 ਤੀਰੂ ਚਲੇ ਗਏ ਮਾਰਤ ਪਿਛਲੇ ਮਹੀਨੇ ਮਾਰਤ ਤੇ ਪਤਾ ਲਗਾ 8 ਤੀਰੂ ਨੂੰ ਵੀ ਇਹ ਕੰਮ ਹੋ ਗਿਆ ਹਾਸੇ ਬਾਰੇ ਉਥੇ ਕੋਕਾ ਆਪਣਾ ਇਹੋ ਨੇ ਫੋਨ ਕੀਤਾ ਵੀ ਮੈਨੂੰ ਮਸ਼ੀਨ ਕੋਕਾ ਉਹ ਟਰੈਕਟਰ ਦੇ ਮਗਰ ਲੱਗੀ ਉਹ ਸਾਫ ਕਰਨ ਰਿਹਾ ਇਹ ਕੰਮ ਹੋ ਗਿਆ ਇਹ ਸਾਫ ਸਾਫ ਕਰਨ ਰਿਹਾ ਤੇ ਉਹ ਜਿਹੜਾ ਮਾਲਕ ਸੀ ਉਹਨੇ ਆਪਣੇ ਉਹਨੂੰ ਖਿਡਾਲਿਆ ਨਹੀਂ ਗਾ ਵੇਖਿਆ ਨਹੀਂ ਉਹਨੇ ਬਟਨ ਨਾ ਪਤਾਣ ਕੇ ਤੇ ਉਹ ਪ੍ਰੈਸ ਹੋ ਗਿਆ ਉਸ ਵਿੱਚ ਉਹਦੀ ਉੱਥੇ ਡੈਥ ਹੋ ਗਈ ਜਿਵੇਂ ਨਾਲ ਕਿ ਨਾ ਗਏ ਕਿਵੇਂ ਭਜੇ ਇਹ 10-12 ਸਾਲ ਹੋ ਗਏ ਉਹਨੋਂ ਗਿਆ ਹਾਂਜੀ ਕੋਈ ਜੇ ਜੋਕੀ ਭਜੇ ਹੋਰ ਇਹਨੇ ਪੈਸੇ ਕੁਬੀਰਦਾਰੀ ਕਿਥੇ ਹੁੰਦੇ ਆ ਸਾਡੇ 6.5-7 ਲੱਖ ਰੁਪਏ ਲਗਾ ਮੇਰਾ ਉਹਨਾਂ ਦੀ ਬਾੜੀ ਵਾਪਸ ਆਵੇ ਕਰੋ ਉਹਨਾਂ ਦੀ ਆਪਣੇ ਡੈਡ ਬੋਡੀ ਬਾਬਸ ਆਵੇ ਤੇ ਸਰਦਾਰ ਦਰਸ਼ੰਬਰ ਸੁਣਾ ਆਖਰੀ ਹੋ ਜਾਣ ਤੇ ਨਾਲੇ ਕੋਈ ਰਸਮਾਂ ਜਣੀਆਂ ਕੋਈ ਦਿਨਯਦਾਰੀ ਦੀ ਹੁੰਦੀ ਹੈ ਉਹ ਵੀ ਕਰਕੇ ਬੋਲੀ ਵੇਖੋ ਜੀ ਇਹ ਜਿਹੜੀ ਘਟਨਾ ਵਾਪਰੀ ਹੈ ਇਹ ਨਾ ਸਾਂਝੋਗੇ ਇਹਨਾਂ ਦਾ ਜਵਾਨ ਪੁੱਤ ਸੀ ਜਿਹੜਾ 7 ਸਾਲ ਪਹਿਲਾਂ 12 ਸਾਲ ਪਹਿਲਾਂ ਇਟਲੀ ਗਿਆ ਸੀ ਇਹਨਾਂ ਨੇ ਬਜ਼ੁਰਗਾ ਨੇ ਕਰਜ਼ਾ ਚੁੱਕ ਕੇ ਉੱਥੇ ਭੇਜਿਆ ਬਹੁਤ ਵਧੀਆ ਸੈੱਟ ਹੋਇਆ ਕੋਈ ਸ਼ੱਕ ਨਹੀਂ ਬੁੰਡਾ ਬਹੁਤ ਨੇਕ ਸੀ 7 ਸਾਲ ਬਾਅਦ ਉਹ ਸੈੱਟ ਹੋ ਕੇ ਫੇਰ ਆਇਆ ਇੱਥੇ ਇੰਡੀਆ ਦੇ ਵਿੱਚ ਇਹਨਾਂ ਦੇ ਬਜ਼ੁਰਗਾ ਦਾ ਬਹੁਤ ਮਤਲਬ ਕੀ ਹੈਗਾ ਸੀ ਇਹਨਾਂ ਨੂੰ ਸਹਿਯੋਗ ਸੀ ਪਰ ਇੱਕ ਗੱਲ ਉਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ ਉਸ ਤੋਂ ਬਾਅਦ 7 ਸਾਲ ਬਾਅਦ ਜਿਹੜਾ 2 ਸਾਲ ਵਰੀ 2 ਵਾਰੀ ਉਹ ਇੱਥੇ ਚੱਕਰ ਬਹਾਰਿਆ ਉਹਨੇ ਤੀਜੀ ਵਾਰੀ ਜਦੋਂ ਆਇਆ ਨਵੰਬਰ ਦੇ ਵਿੱਚ ਆਇਆ ਨਵੰਬਰ ਤੋਂ ਬਾਅਦ ਉਹ ਮਾਰਚ ਦੇ ਵਿੱਚ ਵਾਪਸ ਗਿਆ 8 ਅਪ੍ਰੈਲ ਨੂੰ ਜਿਹੜੀ ਇਹ ਸਾਨੂੰ ਖਬਰ ਮਿਲੀ ਸੀ ਕਿ ਉਹਦੀ ਕਿਸੇ ਮਿਸ ਹੈਪਨਿੰਗ ਕਰਕੇ ਉੱਥੇ ਡੈਥ ਹੋ ਗਈ ਹੈ ਆਹੀ ਪੰਜਾਬ ਸਰਕਾਰ ਕੋਲੋਂ ਸੈਂਟਰ ਸਰਕਾਰ ਕੋਲੋਂ ਅੰਬੈਸੀ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਦੀ ਡੱਡ ਬੋਡੀ ਜਿਹੜੀ ਨਾਲ ਜਲਦੀ ਤੋਂ ਜਲਦੀ ਵਾਪਸ ਲਿਆਂਦੀ ਜਾਏ ਤਾਂ ਕਿ ਆਪਣੇ ਬੱਚੇ ਦੀਆਂ ਅੰਤਮ ਰਸਮਾਂ ਜਿਹੜੀਆਂ ਨੇ ਉਹ ਆਪਣੇ ਵਿਧਿ ਵਿਵਧਾਨ ਦੇ ਨਾਲ ਕਰ ਲੈਣ। ਉਹੋ ਹੀ ਸਾਰਾ ਸੀ। ਬਾਕੀ ਇਹਨਾਂ ਦੇ ਤਿੰਨ ਬੱਚੇ ਹੈਗੇ ਨੇ ਉਹ ਆਪਣੇ ਆਪਣੇ ਫੈਮਿਲੀ ਸੈੱਟ ਨੇ। ਉਹੋ ਹੀ ਇਹਨਾਂ ਨੂੰ ਖਰਚਾ ਭੇਜਦਾ ਸੀ। ਉਹੋ ਹੀ ਇਹਨਾਂ ਦੀ ਸੰਭੂਸ ਕਰਦਾ ਸੀ। ਮੇਰੇ ਬੱਚਿਆਂ ਵਰਗਾ ਹੀ ਛੋਟੇ ਸੀ ਜਦੋਂ ਮੈਸ ਕਰ ਚਾਈ ਸੀ ਮੈਂ ਉਹਨਾਂ ਨੂੰ ਆਪਣੇ ਹੱਥੀਂ ਐਡੇ ਕੀਤਾ ਆ। ਸਾਨੂੰ ਤਾਂ ਬਸ ਇਹ ਪਤਾ ਲੱਗਾ ਫੋਨ ਤੇ ਕਿ ਉਹਦਾ ਇਦਾਂ ਮਸ਼ੀਨ ਚਾਨ ਕਰਕੇ ਉਹਦੀ ਡੈਥ ਹੋ ਗਈ ਹੈ ਅਸੀਂ ਉਦੋਂ ਦੇ ਬਸ ਇੰਤਜ਼ਾਰ ਕਰਦੇ ਵੀ ਕਦੀ ਸਾਨੂੰ ਫੋਨ ਆਦਾ ਤੁਹਾਨੂੰ 10 ਦਿਨ ਤੱਕ ਕੋਈ ਖਬਰ ਦਿੱਤੀ ਜਾਊਗੀ ਕਦੀ ਕਹਿ ਦਿੰਦੇ ਹੋਰ 5 ਦਿਨ ਲੱਗਣਗੇ ਤਾਂ ਹਲੇ ਇਦਾਂ ਹੀ ਸਾਨੂੰ ਅੱਗੇ ਅੱਗੇ ਦਿਨ ਪਾਈ ਜਾਂਦੇ ਅਸੀਂ ਤੇ ਨਹੀਂ ਸੋਚਿਆ ਇਦਾਂ ਹੀ ਭੇਜਾਂਗੇ ਤੇ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ ਹੈ ਸਾਡੀ ਹੱਥ ਜੋੜ ਕੇ ਬਸ ਇਹ ਬੇਨਤੀ ਹੈ ਸਾਡਾ ਬੱਚਾ ਸਾਡੇ ਤੱਕ ਪਹੁੰਚੇ ਤਾਂ ਕਿ ਉਹਦੀ ਅੰਤ ਬਰਸਮਾ ਪੂਰੀਆ ਕਰਕੇ ਉਹਦੀ ਆਤਮਾ ਨੂੰ ਸ਼ਾਂਤੀ ਦਵਾਈਏ ਸਾਡਾ ਬੱਚਾ ਰੋਲਦਾ ਫਿਰੇ